ਭੀਮ, ਜੈ ਭਾਰਤ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਸੋ ਨਿਰਭੈ,
ਭਗਵਾਨ ਵਾਲਮੀਕ ਭਗਵਾਨ ਕੀ ਜੈ।
ਜੈ ਭੀਮ, ਜੈ ਭੀਮ,
ਜੈ ਭਾਰਤ, ਜੈ ਭਾਰਤ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ। ਜੈ ਭੀਮ, ਜੈ ਭੀਮ,
ਜੈ ਭਾਰਤ, ਜੈ ਸੰਵਿਧਾਨ। ਗੁਰਪ੍ਰੀਤ ਜੀ, ਅੱਜ ਜਿਹੜੀ ਪੰਦਰਾਂ ਅਗਸਤ ਮਨਾਈ ਗਈ ਹੈ, ਤੁਹਾਡੇ ਵੱਲੋਂ ਵੀ ਸਰਪੰਚ ਸਾਹਿਬ ਪਹੁੰਚੇ ਆ, ਕੀ ਕਹਿਣਾ ਚਾਹੋਗੇ?
ਜੋ ਬੋਲੇ ਸੋ ਨਿਰਭੈ, ਸ੍ਰਿਸ਼ਟੀ ਕਰਤਾ ਦਿਆ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਮੈਂ ਤੁਹਾਡਾ ਦਾਸ ਗੁਰਪ੍ਰੀਤ ਸਿੰਘ ਰੰਧਾਵਾ, ਸਮਾਜ ਸੇਵਕ, ਜੋ ਕਿ ਕਾਫੀ ਟਾਈਮ ਤੋਂ ਆਪਾਂ ਪੰਦਰਾਂ ਅਗਸਤ ਦਾ ਪ੍ਰੋਗਰਾਮ ਮਨਾ ਰਹੇ ਹਾਂ। ਅੱਜ ਫਿਰ ਸਾਡੇ ਵਿੱਚ ਆਣ ਕੇ ਮਹਿੰਦਰ ਸਿੰਘ ਸਰਪੰਚ, ਜੋ ਕਿ ਬਹੁਤ ਵਧੀਆ ਇਨਸਾਨ, ਜਿੰਨੀ ਤਾਰੀਫ ਕਰੀਏ ਉਨੀ ਥੋੜ੍ਹੀ ਆ, ਔਰ ਆਣ ਕੇ ਉਹਨਾਂ ਨੇ ਆਪਣੇ ਹੱਥੀਂ ਕੇਕ ਕੱਟਿਆ ਪੰਦਰਾਂ ਅਗਸਤ ਦਾ, ਜੋ ਕਿ ਅਠੱਤਰ ਸਾਲ ਹੋ ਗਏ ਆ ਅੱਜ ਤੱਕ ਜੋ ਦੇਸ਼ ਨੂੰ ਆਜ਼ਾਦੀ ਹੋਏ ਨੂੰ। ਸਭ ਤੋਂ ਪਹਿਲਾਂ ਆਪਾਂ ਨਾਰਾ ਲਾਵਾਂਗੇ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਦਾ। ਜੈ ਭੀਮ, ਜੈ ਭੀਮ, ਜੋ ਬੋਲੇ ਸੋ ਨਿਰਭੈ, ਸ੍ਰਿਸ਼ਟੀ ਕਰਤਾ ਦਿਆ ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਜੈ ਸੰਵਿਧਾਨ, ਜੈ ਸੰਵਿਧਾਨ। ਕੀ ਸੁਨੇਹਾ ਦੇਣਾ ਚਾਹੁੰਦੇ ਤੁਸੀਂ?
ਸੁਨੇਹਾ ਹੀ ਕਹਿਣਾ ਚਾਹੁੰਦੇ ਵੀ ਜਿੰਨੇ ਮੇਰੇ ਵੀਰ ਆ ਔਰ ਸਭ ਨੂੰ ਪਤਾ ਆ ਡਾਕਟਰ ਅੰਬੇਡਕਰ ਸਾਹਿਬ ਦੀ ਦੇਣ ਕੀ ਹੈਗਾ ਜੀ, ਛੂਤ ਛਾਤ ਔਰ ਹਰ ਇੱਕ ਚੀਜ਼ ਉਹਨਾਂ ਖਤਮ ਕਰ ਚੁੱਕੇ ਆ। ਔਰ ਮੈਂ ਚਾਹੁੰਦਾ ਵੀ ਸਾਰੇ ਰਲ ਮਿਲ ਕੇ ਆਪਾਂ ਡਾਕਟਰ ਅੰਬੇਡਕਰ ਸਾਹਿਬ ਦਾ ਹਰ ਇੱਕ ਇਲਾਕੇ ਵਿੱਚ ਨਾਮ ਪਹੁੰਚਾਈਏ, ਜੋ ਕਿ ਸਭ ਨੂੰ ਪਤਾ ਲੱਗੇ ਵੀ ਡਾਕਟਰ ਅੰਬੇਡਕਰ ਸਾਹਿਬ ਕੌਣ ਸੀ, ਜਿਨ੍ਹਾਂ ਨੇ ਸਾਡੇ ਵਾਸਤੇ ਇੰਨਾ ਕੁਛ ਕੀਤਾ ਆ। ਔਰ ਚਲੋ ਕਈ ਬੱਚੇ ਯੂਥ ਨਵਾਂ ਆ, ਉਹਨਾਂ ਨੂੰ ਨਹੀਂ ਪਤਾ। ਹਰ ਇੱਕ ਪਿੰਡਾਂ ਦੇ ਵਿੱਚ ਜਲਦੀ ਜਲਦੀ ਮੀਟਿੰਗਾਂ ਲਗਾ ਰਹੇ ਆ, ਜੋ ਕਿ ਯੂਥ ਨੂੰ ਪਤਾ ਚੱਲੇ ਅਸੀਂ ਜਿਹੜੀ ਐਜੂਕੇਸ਼ਨ ਪੜ੍ਹਦੇ ਪਏ ਆ, ਕਿਹਦੇ ਆਧਾਰ 'ਤੇ ਸਾਨੂੰ ਐਜੂਕੇਸ਼ਨ ਮਿਲੀ ਆ। ਔਰ ਮੈਂ ਚਾਹੁੰਦਾ ਆ ਜਿਹੜੇ ਮੇਰੇ ਵੀਰ ਇਸ ਨਿਊਜ਼ ਨੂੰ, ਸਟਾਰ ਨਿਊਜ਼ ਨੂੰ ਦੇਖ ਰਹੇ ਪਏ ਨੇ ਚੈਨਲ ਨੂੰ, ਔਰ ਵੱਧ ਤੋਂ ਵੱਧ ਇਸ ਚੈਨਲ ਨੂੰ ਲਾਈਕ ਕਰੋ ਔਰ ਵੱਧ ਤੋਂ ਵੱਧ ਸਰਬ ਸਾਂਝੀ ਸਮਾਜ ਸੇਵਾ ਸੁਸਾਇਟੀ ਦਾ ਸਾਥ ਦਿਓ, ਜੋ ਕਿ ਇੱਕ ਸਮਾਜ ਸੇਵਾ ਸੁਸਾਇਟੀ ਜਿਹੜੀ ਕਿਸੇ ਕੋਲ ਪੈਸਾ ਨਹੀਂ ਲੈਂਦੀ, ਇੱਕ ਫ੍ਰੀ ਕੰਮ ਕਰਦੀ ਆ। ਔਰ ਰਾਮ ਤੀਰਥ ਰੋਡ, ਜੋ ਕਿ ਮੈਡੀਕਲ ਸਟੋਰ, ਰਵੀ ਮੈਡੀਕਲ ਸਟੋਰ ਦੇ ਸਾਹਮਣੇ ਆਫਿਸ ਖੁੱਲ੍ਹਾ ਆ ਔਰ ਕਾਫੀ ਟਾਈਮ ਤੋਂ ਚਾਲੂ ਕਰ ਚੁੱਕੇ ਆ। ਉਹ ਇਹਦੇ ਵਿੱਚ ਮਸਲੇ ਕਾਫੀ ਆਪਾਂ ਕਰ ਚੁੱਕੇ ਆ ਲੋੜਵੰਦ ਪਰਿਵਾਰਾਂ ਦੇ, ਜੋ ਕਿ ਆਪਾਂ ਲੋੜਵੰਦ ਧੀਆਂ ਦੇ ਅਤੇ ਐਜੂਕੇਸ਼ਨ ਦੇ ਵਿੱਚ ਹੈਲਪ ਦਿੰਦੇ ਆ, ਜੋ ਕਿ ਸਾਡੇ ਸਰਪੰਚ ਸਾਹਿਬ ਬੈਠੇ ਨੇ, ਜੋ ਜਿਹੜਾ ਸਾਨੂੰ ਸਾਥ ਦੇ ਰਹੇ ਆ। ਬਾਹਰੋਂ ਕਾਫੀ ਮੇਰੇ ਵੀਰ ਬੈਠੇ ਨੇ ਔਰ ਸਾਡੀ ਟੀਮ ਜਿਹੜੀ ਆ, ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਦਾ ਧੰਨਵਾਦ ਕਰਦਾ ਜੀ, ਜੋ ਮੇਰਾ ਮੋਢੇ ਨਾਲ ਮੋਢਾ ਲਾ ਕੇ ਸਾਥ ਦੇ ਰਹੇ ਨੇ। ਮੈਂ ਚਾਹੁੰਦਾ ਵੀ ਇਸ ਤਰ੍ਹਾਂ ਮੇਰਾ ਸਾਥ ਦਿੰਦੇ ਰਹੋ, ਆਪਾਂ ਹਰ ਇੱਕ ਗਰੀਬ ਪਰਿਵਾਰ ਦੀ ਹੈਲਪ ਕਰਦੇ ਰਹੀਏ ਜੀ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।
ਹਾਂਜੀ ਸਰਪੰਚ ਸਾਹਿਬ, ਪੰਦਰਾਂ ਅਗਸਤ ਦੇ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਮੈਂ ਜੀ ਇਹ ਕਹਿਣਾ ਚਾਹੁੰਦਾ, ਪੰਦਰਾਂ ਅਗਸਤ ਉਨਾਸੀਵਾਂ ਪੰਦਰਾਂ ਅਗਸਤ ਹੋ ਗਿਆ ਤੇ ਮੈਂ ਤੇ ਆਪਣੇ ਵੀਰ ਚੇਅਰਮੈਨ ਸਾਹਿਬ ਨੂੰ ਮਤਲਬ ਇਹ ਥਾਪਣਾ ਦੇਣਾ ਕਿ ਇਹਦੀ ਚੜ੍ਹਦੀ ਕਲਾ 'ਚ ਰੱਖੇ, ਮਹਾਰਾਜ ਸੱਚੇ ਪਾਤਸ਼ਾਹ ਸਮਾਜ ਸੇਵਕ ਬਣਾਏ ਰੱਖੇ ਤੇ ਇਹਨਾਂ ਦੇ ਗਾਂਹ ਤੋਂ ਗਾਂਹ ਤੇ ਗਾਂਹ ਮਤਲਬ ਅੱਗੇ ਸਮਾਜ ਸੇਵਾ ਕਰਦੇ ਰਹਿਣ ਬਸ।
ਜੋ ਬੋਲੇ ਸੋ ਨਿਰਭੈ। ਸ੍ਰਿਸ਼ਟੀ ਕਰਤਾ ਦਇਆਵਾਨ ਭਗਵਾਨ ਵਾਲਮੀਕ ਜੀ ਮਹਾਰਾਜ ਕੀ ਜੈ। ਜੈ ਭਾਰਤ, ਜੈ ਸੰਵਿਧਾਨ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਅੱਜ ਦਾ ਜੋ ਰਾਮ ਤੀਰਥ ਰੋਡ ਅੰਮ੍ਰਿਤਸਰ ਵਿਖੇ ਜੋ ਦਫ਼ਤਰ ਦੇ ਵਿੱਚ ਸਾਰੇ ਹੀ ਪਤਵੰਤੇ ਬਿਰਾਜਮਾਨ ਨੇ ਔਰ ਸਾਡੇ ਅੱਜ ਦੇ ਮੁੱਖ ਮਹਿਮਾਨ ਜੋ ਕਿ ਆਪਣਾ ਸਰਦਾਰ ਮਹਿੰਦਰ ਸਿੰਘ ਜੀ, ਸਰਪੰਚ ਸਾਹਿਬ ਪਿੰਡ ਕਲੇਰ ਤੋਂ ਸਾਡੇ ਸਾਥੀਆਂ ਦੇ ਨਾਲ ਬਿਰਾਜਮਾਨ ਨੇ। ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ ਕਿ ਜੋ ਕਿ ਸਾਡੇ ਸਰਬ ਸਾਂਝੀ ਸੇਵਾ ਸੁਸਾਇਟੀ ਦਫ਼ਤਰ ਦੇ ਵਿੱਚ ਪਹੁੰਚੇ ਨੇ। ਅਸੀਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਤਹਿ ਦਿਲੋਂ ਧੰਨਵਾਦੀ ਹਾਂ ਕਿ ਇਹ ਅੱਜ ਪੰਦਰਾਂ ਅਗਸਤ ਜੋ ਕਿ ਬਹੁਤ ਹੀ ਮਹੱਤਵਪੂਰਨ ਦਿਨ ਹੈ ਪੂਰੇ ਹੀ ਵਿਸ਼ਵ ਦੇ ਵਿੱਚ ਔਰ ਪੂਰੇ ਭਾਰਤ ਦੇ ਵਿੱਚ, ਇਹ ਜਿਹੜਾ ਦਿਨ ਜਿਹੜਾ ਵਾ ਇਹ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਮਨਾਇਆ ਜਾਂਦਾ ਹੈ। ਸਾਰੇ ਹੀ ਪਤਵੰਤਿਆਂ ਦਾ ਇਸ ਦਫ਼ਤਰ ਦੇ ਵਿੱਚ ਪਹੁੰਚਣ ਤੇ ਤਹਿ ਦਿਲੋਂ ਧੰਨਵਾਦੀ ਹਾਂ ਔਰ ਜੋ ਅੱਜ ਪੰਦਰਾਂ ਅਗਸਤ ਦਾ ਸਮਾਗਮ ਜੋ ਆਪਾਂ ਸਾਰਿਆਂ ਨੇ ਹੀ ਰਲ ਮਿਲ ਕੇ ਮਨਾਇਆ ਹੈ, ਅਸੀਂ ਤਹਿ ਦਿਲੋਂ ਧੰਨਵਾਦੀ ਹਾਂ ਸਾਰੇ ਹੀ ਮੈਂਬਰ ਸਾਹਿਬਾਨਾਂ ਦਾ। ਸੋ ਇਹਨਾਂ ਗੱਲਾਂ ਨੂੰ ਮੈਂ ਮੁੱਖ ਰੱਖਦਿਆਂ ਹੋਇਆਂ ਹੁਣ ਮੈਂ ਆਪ ਜੀ ਦੇ ਕੋਲੋਂ ਇਜਾਜ਼ਤ ਲਵਾਂਗਾ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਜੋ ਬੋਲੇ ਸੋ ਨਿਰਭੈ। ਸ੍ਰਿਸ਼ਟੀ ਕਰਤਾ ਦਇਆਵਾਨ ਭਗਵਾਨ ਵਾਲਮੀਕ ਜੀ ਮਹਾਰਾਜ ਕੀ ਜੈ।